ਭਾਈ, ਥੋੜਾ ਜਿਹਾ ਪਿੱਛੇ।
ਕਰਨੀ ਪੜ ਰਹੀ ਹੈ ਲਾਠੀ ਚਾਰਜ ਤੱਕ ਪੁਲਿਸ ਕੇ ਦੁਆਰਾ।
ਤਸਵੀਰਾਂ। आप देख रहे हो हमारे साथी को जिसको पुलिस द्वारा उसे बनाया गया है। देखा जा रहा है कि मारा जा रहा है, सब कुछ किया जा रहा है, मारा जा रहा है, बिना मतलब के सभी को मार रहे हैं।
ਦੇਖਿਆ ਕਿਸ ਤਰ੍ਹਾਂ ਦੇ ਨਾਲ ਜਿਹੜਾ ਪ੍ਰੋਟੈਸਟ ਸੀਗਾ ਅ, ਉਹ ਹੋਇਆ ਤੇ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ ਚੱਲੀਆਂ ਨੇ, ਲਾਠੀ ਚਾਰਜ ਵੀ ਹੋਇਆ N S U I ਦੇ ਅ, ਲੀਡਰਾਂ ਤੇ, ਤੇ ਇੱਕ ਵਿਰੋਧ ਜਿਹੜਾ ਸੀਗਾ ਉਹ ਦਿਖਾਉਣਾ ਅ, ਮੰਤਵ ਸੀਗਾ N S U I ਦਾ। ਬੀਜੇਪੀ ਦੇ ਖਿਲਾਫ ਇਹ ਪ੍ਰੋਟੈਸਟ ਜਿਹੜਾ ਕੀਤਾ ਗਿਆ ਤੇ ਹਾਲਾਂਕਿ ਚੰਡੀਗੜ੍ਹ ਬੀਜੇਪੀ ਦਾ ਜਿਹੜਾ ਆਫਿਸ ਹੈ, ਉਸ ਨੂੰ ਘਿਰਾਓ ਕਰਨ ਦਾ ਪ੍ਰੋਗਰਾਮ ਸੀਗਾ, ਪਰ ਪੁਲਿਸ ਦੀ ਬੈਰੀਕੇਡਿੰਗ ਨੇ ਤੇ ਅ, ਪਾਣੀ ਦੀਆਂ ਬੁਛਾੜਾਂ ਨੇ ਇਹਨਾਂ ਨੂੰ ਅ, ਉੱਥੇ ਹੀ ਮੌਕੇ ਤੇ ਹੀ ਰੋਕਿਆ, ਪਰ ਆਪਣੀ ਜਿਹੜੀ ਆਵਾਜ਼ ਜੋ ਇਹ ਅ, ਚੱਕਣੀ ਚਾਹੁੰਦੇ ਸੀਗੇ, ਅ, ਉਹ ਉਹਨਾਂ ਨੇ ਇਸ ਪ੍ਰੋਟੈਸਟ ਦੇ ਰਾਹੀਂ ਅ, ਜ਼ਰੂਰ ਚੱਕੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
गुंडागर्दी बंद करो, बंद करो, बंद करो। अरे तानाशाही नहीं चलेगी, नहीं चलेगी, नहीं चलेगी। अरे धक्केशाही नहीं चलेगी, नहीं चलेगी, नहीं चलेगी। अगला हिटलर शाही बंद करो, बंद करो, बंद करो। तुगलकी फरमान नहीं चलेंगे, नहीं चलेंगे, नहीं चलेंगे। अरे गुंडागर्दी नहीं चलेगी, नहीं चलेगी, नहीं चलेगी। अरे तानाशाही नहीं चलेगी, नहीं चलेगी, नहीं चलेगी। अरे मोदी शाह नहीं चलेंगे, नहीं चलेंगे, नहीं चलेंगे।
babushahi ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਅ, ਚੰਡੀਗੜ੍ਹ ਕਾਂਗਰਸ ਭਵਨ ਦੇ ਬਾਹਰ ਮੌਜੂਦ ਹਾਂ। ਜਿਸ ਤਰ੍ਹਾਂ ਦੇ ਨਾਲ ਅ, ਜਿਹੜਾ Mayor ਦੀ ਚੋਣ ਹੋਈ ਹੈ ਪਿਛਲੇ ਦਿਨਾਂ ਚੰਡੀਗੜ੍ਹ ਦੇ Mayor ਦੀ, ਤਾਂ ਲਗਾਤਾਰ ਵਿਰੋਧ ਪ੍ਰਦਰਸ਼ਨ ਜਿਹੜੇ ਆ ਤੇਜ਼ ਹੁੰਦੇ ਨਜ਼ਰ ਆ ਰਹੇ ਨੇ ਤੇ ਅੱਜ ਅ, ਪ੍ਰੋਟੈਸਟਾਂ ਦਾ ਜਿਹੜਾ ਸਿਲਸਿਲਾ ਚੱਲ ਰਿਹਾ, ਉਸ ਦੇ ਵਿੱਚ N S U I ਹੈ ਜਿਹੜੀ ਸਟੂਡੈਂਟ ਵਿੰਗ ਹੈ ਕਾਂਗਰਸ ਦਾ, ਉਹਨਾਂ ਵੱਲੋਂ ਅੱਜ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਬੀਜੇਪੀ ਦੇ ਖਿਲਾਫ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਚੰਡੀਗੜ੍ਹ ਕਾਂਗਰਸ ਭਵਨ ਹੈ ਜਿਹੜਾ ਰਾਜੀਵ ਗਾਂਧੀ ਭਵਨ ਹੈ, ਉੱਥੇ N S U I the leadership ਇਕੱਠੀ ਹੋਈ ਹੈ। ਇਸ 'ਚ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ ਵੀ ਮੌਜੂਦ ਨੇ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਬੀਜੇਪੀ ਦੇ ਖਿਲਾਫ ਜਿਹੜਾ ਰੋਸ ਹੈ, ਵਿਰੋਧ ਹੈ, ਉਹ ਅੱਜ N S U I ਵੱਲੋਂ ਜ਼ਾਹਿਰ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਦੇ ਨਾਲ Mayor ਦੀ ਚੋਣ ਜਿਹੜੀ ਹੈ ਵਿਵਾਦਾਂ 'ਚ ਘਿਰੀ ਹੋਈ ਹੈ, ਸੋ ਅ, ਕਿਸ ਤਰ੍ਹਾਂ ਦੇ ਨਾਲ ਇਹ ਕਰਦੇ ਨੇ ਪ੍ਰੋਟੈਸਟ ਤੇ ਅ, ਕੀ ਇਹਨਾਂ ਦਾ ਕਹਿਣਾ ਹੈ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ।
ਜਿੰਦਾਬਾਦ, ਜਿੰਦਾਬਾਦ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਹਾਏ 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 ਹਾਏ, ਮੋਦੀ ਸ਼ਾਹ ਹਾਏ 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 ਹਾਏ। ਨਹੀਂ ਚਲੇਗੀ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਸ਼ਾਹ ਨਹੀਂ ਚਲੇਂਗੇ, ਨਹੀਂ ਚਲੇਂਗੇ।
ਪਾਣੀ ਲੱਗੇਗਾ ਅਭੀ।
जो बलदेव कुमार जी ने किया है, बाकी हमारे भाई हैं, पिता समान है, जान से मारेंगे वो भी सह लेंगे। इनकी गलती नहीं है, इन पे दबाव है, सरेआम सरकार का दबाव है, हम महसूस करते हैं, इनसे कोई हमें गिला शिकवा नहीं है, पर बीजेपी की नीतियों के खिलाफ लड़ते रहेंगे। आज छात्र आज छात्र सड़कों पे हैं, कल किसान आएंगे, परसों उद्योगपति आएंगे, हर वर्ग इनसे परेशान है। लोकतंत्र खत्म नहीं होने देंगे। आज के प्रदर्शन का मुख्य बीजेपी की गुंडागर्दी, लोकतंत्र को बचाना था। तीस तारीख को जो हुआ पूरा देश गवाह है, देश को ऐसे खत्म नहीं होने देंगे। ਪੂਰੀ ਗੁੰਡਾਗਰਦੀ ਹੈ ਜੀ, ਲੋਕਤੰਤਰ ਦੀ ਲੜਾਈ ਲੜਦੇ ਰਵਾਂਗੇ, ਪਿੱਛੇ ਨਹੀਂ ਹਟਦੇ। ਲਾਠੀ ਚਾਰਜ ਪੂਰਾ ਹੈ ਜੀ। ਹਾਂ, ਇਹ ਸ਼ਾਇਦ ਇਹਨਾਂ ਇਹਨਾਂ ਨੇ ਚਲਾਈ, ਅਸੀਂ ਆਪ ਤਾਂ ਆਪਣੇ ਤੋਂ ਮਾਰਨ ਤੋਂ ਰਹੇ। ਪੂਰੀ ਪੂਰਾ ਧੱਕਾ ਕੀਤਾ ਹੈ ਜੀ। ਬੀਜੇਪੀ ਦਫ਼ਤਰ ਦਾ ਘਿਰਾਵ ਸੀਗਾ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸੀਗੀ, ਸਟੂਡੈਂਟਸ ਨੇ ਪ੍ਰੋਟੈਸਟ ਕੀਤੀ ਹੈ, ਕੋਈ ਕੋਈ ਪਾਰਟੀ ਵਰਕਰ ਨਹੀਂ ਅੱਧੇ ਤੋਂ ਵੱਧ। ਮੈਂ ਚਾਹੇ ਪ੍ਰਧਾਨ ਹਾਂ, ਮੈਂ ਕਾਉਂਸਲਰ ਆ, ਇਹ ਲੋਕ ਸਟੂਡੈਂਟ ਹੈ, ਆਮ ਸਟੂਡੈਂਟ ਹੈ। ਸਰੇਆਮ ਸਰੇਆਮ ਗੁੰਡਾਗਰਦੀ ਹੈ, ਸਰੇਆਮ ਸਰੇਆਮ ਗੁੰਡਾਗਰਦੀ ਹੈ। ਲੋਕਤੰਤਰ ਖਤਮ ਹੋਣ ਦੀ ਕਗਾਰ ਤੇ, ਅਸੀਂ ਬਚਾਉਣਾ ਚਾਹੁੰਦੇ ਇਹਨੂੰ, ਬਚਾਉਣਾ ਚਾਹੁੰਦੇ ਹਾਂ, ਖਤਮ ਨਹੀਂ ਹੋਣ ਦੇਵਾਂਗੇ।
ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ ਨਾਲ ਗੱਲਬਾਤ ਕਰਦੇ ਆ ਜਿਹੜੇ ਇਸ ਸ਼ਾਮਿਲ ਨੇ। ਲੱਕੀ ਜੀ, ਅ, ਕੀ ਕਹਿਣਾ ਚਾਹੋਗੇ? ਅੱਜ ਸਟੂਡੈਂਟ ਵਿੰਗ ਵੀ ਇਕੱਠਾ ਹੋਇਆ, ਵਿਰੋਧ ਲਗਾਤਾਰ ਵੱਧਦਾ ਜਾ ਰਿਹਾ।
ਜਿਹੜਾ ਪੂਰਾ ਚੰਡੀਗੜ੍ਹ ਦਾ ਹਰ ਕੋਈ ਸ਼ਖਸ ਹੈ, ਚਾਹੇ ਉਹ ਸਟੂਡੈਂਟਸ ਹੈ, ਚਾਹੇ ਉਹ ਮਹਿਲਾਵਾਂ ਨੇ, ਚਾਹੇ ਉਹ ਕਾਂਗਰਸ ਦੇ ਵਰਕਰ ਨੇ, ਚਾਹੇ ਸ਼ਹਿਰ ਦੇ ਨੁਮ- ਜਿਹੜੇ ਬਸ਼ਿੰਦੇ ਨੇ, ਸਾਰੇ ਐਜੀਟੇਟਿਡ ਨੇ। ਜਿਸ ਤਰੀਕੇ ਦਾ ਕੱਲ ਵੀਡੀਓਜ਼ ਆਉਣ ਤੋਂ ਬਾਅਦ ਜਿ- ਜਿਸ ਤਰੀਕੇ ਦਾ ਮਾਹੌਲ ਪੂਰੇ ਸ਼ਹਿਰ 'ਚ ਬਣਿਆ, ਮੈਂ ਸਮਝਦਾ ਇੱਕ ਮਿੰਟ ਵੀ ਬੀਜੇਪੀ ਦੇ ਮੇਅਰ ਨੂੰ ਹੁਣ ਇੱਥੇ ਬੈਠੇ ਰਹਿਣਾ ਚਾਹੀਦਾ। ਉਹਨਾਂ ਦੀ ਵੀਡੀਓਜ਼ ਆ ਗਈਆਂ, ਸਰੇਆਮ ਬੇਨਕਾਬ ਹੋ ਗਏ, ਸੁਪਰੀਮ ਕੋਰਟ ਦੇ ਰਿਮਾਰਕਸ ਆ ਗਏ, ਆਬਜ਼ਰਵੇਸ਼ਨਸ ਆ ਗਈਆਂ, ਇੰਨੀਆਂ ਸਖਤ ਟਿੱਪਣੀਆਂ ਆ ਗਈਆਂ, ਫਿਰ ਵੀ ਅਗਰ ਉਹ ਮੇਅਰ ਦਾ ਦਫ਼ਤਰ ਆਕੂਪਾਈ ਕਰਦੇ ਆ, ਉਹ ਮੇਅਰ ਦੀ ਗੱਡੀ ਇਸਤੇਮਾਲ ਕਰਦੇ ਆ, ਤਾਂ ਉਹ ਉਸ ਤੋਂ ਵੱਡੀ ਗਲਤ।